ਗਰਮੀਆਂ ਦਾ ਨਜ਼ਾਰਾ ਤਾਂ ਅੱਜ ਕੱਲ੍ਹ ਚੋਰ ਲੈ ਰਹੇ ਨੇ। ਆਹ ਦੇਖ ਲਓ, ਲੱਖਾਂ ਰੁਪਏ ਦੀ ਗੱਡੀ ਖੜੀ ਸੀ, ਕਾਰੇ ਚੋਰੀ ਕਰਕੇ ਲੈ ਗਏ ਘਰੋਂ। ਆਹ ਦੇਖ ਲਓ, ਅੰਦਰ ਸੋ ਜਾਂਦੇ ਤੁਸੀਂ ਏਸੀ ਕੂਲਰ ਛੱਡ ਕੇ। ਆਓ ਦਿਖਾਉਣਾ ਤੁਹਾਨੂੰ ਪੂਰੀ ਵੀਡੀਓ। ਉਹ ਟੱਪਿਆ ਉੱਪਰ ਦੀ ਕੰਧ, ਉਹ ਦੇਖੋ ਆ ਗੱਡੀ ਖੜੀ ਹੈ, ਕੋਈ ਨਹੀਂ ਨਿਕਲਿਆ ਹੋਇਆ ਬਾਹਰ, ਅੰਦਰ ਆਰਾਮ ਨਾਲ ਸੋ ਰਹੇ ਹੋਣਗੇ। ਉਹ ਦੋ ਇਹਦੇ ਨਾਲ ਹੋਰ ਆ ਗਏ। ਲੈ ਵੀ ਚੈੱਕ ਕਰਨ ਲੱਗ ਗਏ ਸਾਰਾ, ਲੋਕ ਲੋਕ ਚੈੱਕ ਕਰ ਰਹੇ ਨੇ ਮੈਨੂੰ ਲੱਗਦਾ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਆਪਾਂ ਸਾਰੇ ਆਪਣੇ ਘਰਾਂ ਦੇ ਵਿੱਚ ਸੋ ਜਾਂਦੇ ਹਾਂ ਆਰਾਮ ਨਾਲ, ਗਰਮੀ ਕਰਕੇ ਬਾਹਰ ਪਤਾ ਨਹੀਂ ਲੱਗਦਾ ਕੀ ਕੁਝ ਹੋ ਰਿਹਾ। ਆਹ ਦੇਖ ਲਓ, ਤੁਹਾਡੇ ਨਾਲ ਵੀ ਨਾ ਭਾਣਾ ਵਰਤ ਜਿਓ। ਖੋਲੀ ਟਾਕੀ ਦੇਖੋ, ਘਰ ਦੇ ਵੀ ਐਨ ਨੇ ਦਸ ਵੀ ਲੋਕ ਲੋਕ ਲਾ ਕੇ ਰੱਖ ਦੋ ਤੁਸੀਂ ਗੱਡੀ ਨੂੰ ਹੈ। ਉਹ ਅੱਛਾ ਸਟਾਰਟ ਕਰ ਰਹੀ ਹੈ ਮੈਨੂੰ ਲੱਗਦਾ ਅੱਗੋਂ। ਬੋਨਟ ਖੋਲ ਲਿਆ ਗੱਡੀ ਦਾ। ਤਿੰਨ ਜਣੇ ਨੇ, ਕਿੱਧਰ ਭੱਜ ਗਏ? ਬਾਥਰੂਮ 'ਚ ਵੜ ਗਏ। ਬਾਥਰੂਮ 'ਚ ਕਿਉਂ ਵੜ ਗਏ? ਮੈਨੂੰ ਲੱਗਦਾ ਇੱਧਰੋਂ ਕਿਸੇ ਨੂੰ ਪਤਾ ਲੱਗ ਗਿਆ। ਉਹ ਉਹ ਦੇਖੋ, ਮਕਾਨ ਦਾ ਘਰ ਦਾ ਉਹ ਮਾਲਕ ਆ ਗਿਆ ਉਹ ਮੈਨੂੰ ਲੱਗਦਾ। ਇਹਨੂੰ ਮਾੜੀ ਮੋਟੀ ਸ਼ੱਕ ਪਈ ਹੋਊਗੀ, ਖੜਕਾ ਖੁੜਕਾ ਹੋਇਆ ਉਹਨੇ, ਬੋਨਟ ਖੋਲਿਆ ਉਹਨਾਂ ਨੇ ਗੱਡੀ ਦਾ ਤੇ ਹੱਥ ਜੇ ਧੋਣ ਲੱਗ ਗਿਆ। ਹੁਣ ਦੇਖਦੇ ਹਾਂ ਹੁਣ ਕੀ ਕਰਦਾ ਹੈ। ਕਦੇ ਫੜੇ ਨਾ ਜਾਣ। ਮੇਰੇ ਅੰਦਰ ਵੜ ਗਏ ਬਾਥਰੂਮ ਚ। ਜੇ ਅੰਦਰ ਚਲਾ ਗਿਆ ਇਹ ਬੰਦਾ, ਨਾਲ ਦੀ ਨਾਲ ਫੜੇ ਜਾਣਗੇ। ਬਚ ਗਏ। ਲੈ ਉਹ ਤਾਂ ਬਾਹਰ ਹੀ ਭੱਜ ਗਿਆ। ਉਹ ਜਾ ਰਿਹਾ, ਉਹ ਆ ਗਏ ਬਾਹਰ, ਉਹ ਨਿਕਲੇ ਬਾਹਰ। ਉਹ ਦੇਖੋ, ਉਹ ਚੈੱਕ ਕਰ ਰਿਹਾ, ਉਹਨੂੰ ਪਤਾ ਲੱਗਾ ਕਿ ਬਾਹਰ ਚਲਾ ਗਿਆ ਬੰਦਾ। ਉਹ ਦੱਸ, ਉਹ ਮਕਾਨ ਮਾਲਿਕ ਉਹ ਚ- ਚਲਾ ਗਿਆ ਤੇ ਆਪ ਘਰੇ ਫਿਰਦੇ ਨੇ ਆਰਾਮ ਨਾਲ, ਕੋਈ ਡਰ ਨਹੀਂ ਹੈਗਾ ਯਾਰ ਇਹਨਾਂ ਨੂੰ। ਕਮਾਲ ਕਰਤੀ ਬਾਈ। ਸਿਖਰ ਦੁਪਹਿਰੇ, ਸਿਖਰ ਦੁਪਹਿਰੇ ਦਾ ਕੰਮ ਆ, ਦੇਖ ਲਓ, ਪੂਰੀ ਧੁੱਪ ਦੇ ਵਿੱਚ ਆਏ ਨੇ, ਕੱਪੜੇ ਬੰਨੇ ਹੋਏ ਨੇ ਪਰ ਮੂੰਹਾਂ ਉੱਪਰ ਇਹਨਾਂ ਦੇ। ਇੱਕ ਤੇ ਖੜੇ ਆ ਗੇਟ ਤੇ, ਬਾਕੀ ਦੇਖ ਰਿਹਾ ਕਿ ਹੋਰ ਨਾ ਆ ਜਾਏ ਕੋਈ ਪਿੱਛੋਂ। ਟਾਕੀਆਂ ਦਾ ਖੋਲ ਰੱਖੀਆਂ ਨੇ ਦੋਵੇਂ ਇਹਨਾਂ ਨੇ। ਨਾ ਗੱਡੀ ਸਟਾਰਟ ਨਹੀਂ ਹੋ ਰਹੀ ਮੈਨੂੰ ਲੱਗਦਾ ਇਹਨਾਂ ਤੋਂ। ਸਟਾਰਟ ਹੋਈ ਨਹੀਂ ਹਜੇ ਗੱਡੀ। ਉਹ ਵਿੱਚ ਬਹਿ ਗਿਆ ਇੱਕ ਤਾਂ। ਇਹ ਵੀ ਵੀਡੀਓ ਮੈਨੂੰ ਪਾਕਿਸਤਾਨ ਦੀ ਲੱਗਦੀ। ਇੱਕ ਮੈंने ਪਹਿਲਾਂ ਵੀਡੀਓ ਪਾਈ ਸੀ ਸੇਮ ਇਦਾਂ ਦੀ, ਉਹ ਮੋਟਰਸਾਈਕਲ ਚੋਰੀ ਕਰੇ ਸੀ ਇਹਨਾਂ ਨੇ। ਔਰ ਆਹ ਦੇਖ ਲਓ, ਹੁਣ ਇੱਥੇ ਕਾਰ ਹੀ ਚੋਰੀ ਕਰਤੀ ਪਤੰਦਰਾਂ ਨੇ ਮੈਨੂੰ ਲੱਗਦਾ। ਉਹ ਖੋਲ ਲਿਆ ਗੇਟ।
ਸਟਾਰਟ ਤਾਂ ਹੋਈ ਨਹੀਂ ਗੱਡੀ ਮੈਨੂੰ ਲੱਗਦਾ। ਸਟਾਰਟ ਨਹੀਂ ਕਰੀ, ਧੱਕਾ ਲਾ ਕੇ ਲੈ ਕੇ ਜਾ ਰਹੇ ਨੇ। ਦੇਖੋ ਕਿ ਪਤਾ ਨਾ ਲੱਗੇ ਨਾ, ਆਵਾਜ਼ ਨਾ ਆਵੇ, ਉਹ ਬਾਹਰ ਜਾ ਕੇ ਸਟਾਰਟ ਕਰਨਗੇ। ਇਹ ਹੁਣ ਕਰੀਏ ਸਟਾਰਟ ਗੱਡੀ ਉਹਨੇ, ਉਹ ਲੈ ਗਿਆ ਦੇਖ ਲਓ, ਉਹ ਚਾੜਤੀ ਰੋਡ ਤੇ। ਉਹ ਦੋ ਬੰਦੇ ਰਹਿ ਗਏ ਮੈਨੂੰ ਲੱਗਦਾ ਇੱਥੇ ਅਜੇ। ਅੱਛਾ, ਉਹ ਬਾਈਕ ਤੇ ਲੈ ਕੇ ਆਏ ਸੀ ਨਾ, ਉਹ ਬਾਈਕ ਤੇ ਚਲ ਗਏ। ਆਇਆ ਲਓ, ਕਰ ਲਓ ਕਿ ਉਹਨੂੰ ਭਾਂਡਾ। ਆ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਬਈ, ਸਾਰੇ ਜਾਗਰੂਕ ਕਰ ਦਿਓ ਸਾਰੇ ਲੋਕਾਂ ਨੂੰ, ਠੀਕ ਹੈ? ਤੁਹਾਡੇ ਰਿਸ਼ਤੇਦਾਰ ਘਰਾਂ 'ਚ ਸੋ ਜਾਂਦੇ ਨੇ ਆਰਾਮ ਨਾਲ ਏਸੀ ਕੂਲਰ ਛੱਡ ਕੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।